ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਇਸ ਵਕਤ ਦੀ ਨਿਕਲ ਕੇ ਆ ਰਹੀ ਹੈ। ਮੰਤਰੀ ਦਾ ਕਹਿਣਾ ਹੈ ਕਿ ਸਸਤੇ ਵਿਦੇਸ਼ੀ ਮਜ਼ਦੂਰਾਂ ਦੀ ਅਸੀਮਤ ਸਪਲਾਈ ਦਾ ਦੌਰ ਖਤਮ ਹੋ ਗਿਆ ਹੈ। ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਬੁੱਧਵਾਰ ਨੂੰ ਕਿਹਾ ਕਿ ਸਸਤੇ ਵਿਦੇਸ਼ੀ ਮਜ਼ਦੂਰਾਂ ਦੀ ਅਸੀਮਤ ਸਪਲਾਈ ਦਾ ਯੁੱਗ ਖਤਮ ਹੋ ਗਿਆ ਤੇ ਇਹ ਰੁਜ਼ਗਾਰਦਾਤਾਵਾਂ ਨੂੰ ਹੋਰ ਕੈਨੇਡੀਅਨ ਕਾਮਿਆਂ ਨੂੰ ਆਕਰਸ਼ਿਤ ਕਰਨ ਲਈ ਉੱਚ ਤਨਖਾਹ ਦੀ ਪੇਸ਼ਕਸ਼ ਕਰਨ ਦੀ ਲੋੜ ਹੋ ਸਕਦੀ ਹੈ। Greater Vancouver Board of Trade ਨੂੰ ਸੰਬੋਧਨ ਕਰਨ ਤੋਂ ਬਾਅਦ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਮਿਲਰ ਨੇ ਇਹ ਸੁਝਾਅ ਦਿੱਤਾ ਕਿ ਫੈਡਰਲ ਸਰਕਾਰ ਕੈਨੇਡਾ ਨੂੰ ਨਾ ਛੱਡਣ ਵਾਲੇ ਅਨਿਯਮਿਤ ਪ੍ਰਵਾਸੀਆਂ ਤੇ ਸ਼ਿਕੰਜਾ ਕੱਸਣ ਲਈ ਐਨਫੋਰਸਮੈਂਟ ਸਰੋਤਾਂ ਨੂੰ ਹੁਲਾਰਾ ਦੇਣ ਦਾ ਵਿਚਾਰ ਕਰ ਰਹੀ ਹੈ ਅਤੇ ਸੁਰੱਖਿਅਤ ਤੀਜੇ ਦੇਸ਼ ਦੀ ਆਪਸੀ ਲਾਗੂ ਕਰਨ ਦੀ ਲੋੜ ਨੂੰ ਸੰਬੋਧਿਤ ਕੀਤਾ ਗਿਆ ਤੇ ਅਮਰੀਕਾ ਨਾਲ ਸਮਝੌਤਾ। ਮਿਲਰ ਨੇ ਕਿਹਾ ਕਿ ਜਦੋਂ ਇਹ ਘੱਟ ਲਾਗਤ ਵਾਲੇ ਅਸਥਾਈ ਵਿਦੇਸ਼ੀ ਕਾਮਿਆਂ ਦੀ ਗੱਲ ਆਉਂਦੀ ਹੈ ਤਾਂ ਕਈ ਵਾਰ ਨਿਯੋਜਕਾਂ ਅਤੇ ਕਰਮਚਾਰੀਆਂ ਦੇ ਵਿਚਕਾਰ ਬਹੁਤ ਆਸਾਨ ਹੀ ਅਸਪਸ਼ਟ ਸਬੰਧਾਂ ਨੂੰ ਸੰਬੋਧਨ ਕਰਨਾ ਮਹੱਤਵਪੂਰਨ ਹੁੰਦਾ ਹੈ। ਇੱਥੇ ਸ਼ੋਸ਼ਣ ਕਰਨ ਵਾਲੇ ਰਿਸ਼ਤੇਦਾਰ ਰਿਸ਼ਤੇ ਤੇ ਮੌਜੂਦ ਨੇ, ਪਰ ਸਾਨੂੰ ਉਹਨਾਂ ਨੂੰ ਤੋੜਨ ਦੀ ਲੋੜ ਹੈ। ਇਸ ਵਿੱਚ ਇੱਕ ਉਚਿਤ ਹੁਜਾਰਤ ਸ਼ਾਮਲ ਹੈ। ਮਿਲਰ ਨੇ ਇਹ ਗੱਲ ਆਖੀ ਹੈ ਖੇਤੀਬਾੜੀ ਅਤੇ ਫੂਡ ਪ੍ਰੋਸੈਸਿੰਗ ਵਰਗੇ ਕੁਝ ਘੱਟ ਤਨਖਾਹ ਵਾਲੇ ਕਿੱਤਿਆਂ ਵੱਲ ਇਸ਼ਾਰਾ ਕਰਦੇ ਹੋਏ। ਇਹ ਸਪਸ਼ਟ ਹੈ ਕਿ ਸਸਤੇ ਵਿਦੇਸ਼ੀ ਮਜ਼ਦੂਰਾਂ ਦੀ ਅਸੀਮਤ ਸਪਲਾਈ ਦੀ ਉਮਰ ਖਤਮ ਹੋ ਗਈ ਆ ਅਤੇ ਮੈਨੂੰ ਲੱਗਦਾ ਕਿ ਇਹ ਇੱਕ ਚੰਗੀ ਗੱਲ ਹੈ। ਹਾਲਾਂਕਿ ਉਸਨੇ ਸਵੀਕਾਰ ਕੀਤਾ ਕਿ ਕਰਾਊਨ ਡਾਊਨ ਦਾ ਮਤਲਬ ਇਸ ਦਾ ਕਿ ਅਗਲੇ ਸਾਲ ਵਿੱਚ ਗੜਬੜ ਵਾਲਾ ਹੋਵੇਗਾ, ਕਿਉਂਕਿ ਇਹ ਤਬਦੀਲੀਆਂ ਲਾਗੂ ਹੁੰਦੀਆਂ ਮੇਰੇ ਖਿਆਲ ਵਿੱਚ ਸੰਖਿਆਵਾਂ ਨੂੰ ਹੇਠਾਂ ਲਿਆਉਣ ਲਈ ਯਕੀਨੀ ਬਣਾਉਣ ਲਈ ਬਹੁਤ ਮਹੱਤਵਪੂਰਨ ਹੈ। ਅਸੀਂ ਛੋਟੇ ਛੋਟਿਆਂ ਦਾ ਪਿੱਛਾ ਨਹੀਂ ਕਰ ਰਹੇ, ਅਸੀਂ ਬਹੁਤ ਸਾਰੇ ਲੰਮੇ ਸਮੇਂ ਦਾ ਦਰਦ ਦੀ ਮਿਆਦੀ ਲਾਭਾਂ ਨੂੰ ਦੇਖ ਰਹੇ ਹਾਂ। ਕੈਨੇਡਾ ਨੇ ਇਸ ਸਾਲ ਜ਼ਿਆਦਾਤਰ ਸੈਕਟਰਾਂ ਵਿੱਚ ਘੱਟ ਤਨਖਾਹ ਵਾਲੇ ਅਸਥਾਈ ਵਿਦੇਸ਼ੀ ਕਾਮਿਆਂ ਦੀ ਗਿਣਤੀ ਨੂੰ ਸੀਮਤ ਕਰ ਦਿੱਤਾ ਅਤੇ ਸਸਤੇ ਵਿਦੇਸ਼ੀ ਮਜ਼ਦੂਰਾਂ ਦੀ ਰੁਜ਼ਗਾਰਦਾਤਾਵਾਂ ਦੀ ਨਿਯੁਕਤੀਆਂ ਤੇ ਨਿਰਭਰਤਾ ਨੂੰ ਖਤਮ ਕਰਨ ਦੀ ਕੋਸ਼ਿਸ਼ ਵਿੱਚ ਘੱਟੋ-ਘੱਟ ਉਜਾਰਤ ਨੂੰ ਵਧਾ ਦਿੱਤਾ ਹੈ। ਹਾਲ ਹੀ ਵਿੱਚ ਇੱਕ ਟੋਰਾਂਟੋ ਏਰੀਆ ਬਰਗਰ ਕਿੰਗ ਵਿੱਚ ਇੱਕ ਨੌਕਰੀ ਦੀ ਸੂਚੀ ਦੀ ਨਿਰੀਖਕਾਂ ਅਤੇ ਮਾਹਰਾਂ ਨੂੰ ਹੈਰਾਨ ਕਰਨ ਵਾਲੀ ਪ੍ਰੇਰਿਤ ਕੀਤਾ ਗਿਆ ਕੈਨੇਡੀਅਨਾਂ ਨੂੰ ਘੱਟ ਤਨਖਾਹ ਤੋਂ ਬਚਣ ਦੇ ਲਈ ਅਸਥਾਈ ਵਿਦੇਸ਼ੀ ਕਾਮਿਆਂ ਦੇ ਪ੍ਰੋਗਰਾਮਾਂ ਦੀ ਵਰਤੋਂ ਕੀਤੀ ਜਾ ਰਹੀ ਹੈ। ਮਿਲਰ ਨੇ ਬੁੱਧਵਾਰ ਨੂੰ ਕਿਹਾ ਕਿ ਓਟਵਾ ਹਮੇਸ਼ਾ ਇਹ ਦੇਖ ਰਿਹਾ ਹੈ ਕਿ ਕੈਨੇਡਾ ਦੇ ਲਾਗੂਕਰਨ ਨੂੰ ਵਧਾਉਣ ਲਈ ਕਿਹੜੇ ਉਪਾਅ ਕਰਨ ਦੀ ਲੋੜ ਹੈ ਅਤੇ ਉਸਨੇ ਕਿਹਾ ਕਿ ਅਸਥਾਈ ਵੀਜ਼ਾ ਅਤੇ ਵਰਕ ਪਰਮਿਟ ਧਾਰਕਾਂ ਨੂੰ ਹਟਾਉਣ ਦੇ ਰਿਕਾਰਡ ਪੱਧਰ ਨੇ ਜੋ ਗੈਰ ਕਾਨੂੰਨੀ ਤੌਰ ਤੇ ਰਹਿਣ ਦੀ ਚੋਣ ਕਰਦੇ ਨੇ। ਇਹ ਪੁੱਛੇ ਜਾਣ ਤੇ ਕਿ ਕਿਸ ਦਾ ਮਤਲਬ ਵਾਧੂ Canada Border Service Agency C B S A officer ਸਮੇਤ ਹੋਰ ਸਰੋਤ ਨੇ, ਤਾਂ ਮਿਲਰ ਨੇ ਕਿਹਾ ਕਿ ਇਹ ਇਸੇ ਤਰ੍ਹਾਂ ਕੰਮ ਕਰਦਾ ਹੈ।
ਲਾਗੂ ਕਰਨ ਦੇ ਸੰਦਰਭ ਦੇ ਵਿੱਚ ਆਮ ਤੌਰ ਤੇ ਮੋਟੇ ਤੌਰ ਤੇ ਬੋਲਦੇ ਹੋਏ ਸਾਨੂੰ ਪੂਰੀ ਤਰ੍ਹਾਂ ਲਾਗੂ ਕਰਨ ਦੀ ਵਿਧੀ ਦੇਖਣ ਦੀ ਜ਼ਰੂਰਤ ਹੁੰਦੀ ਹੈ ਜੋ ਅਸੀਂ ਯਕੀਨੀ ਬਣਾਉਣ ਦੀ ਵਰਤੋਂ ਕਰਦੇ ਹਾਂ। ਉਹ ਲੋਕ ਜੋ ਸਹੀ ਪ੍ਰਤੀਕਿਰਿਆ ਤੋਂ ਬਾਅਦ ਛੱਡਣਾ ਨਹੀਂ ਚਾਹੁੰਦੇ, ਅਸਲ ਵਿੱਚ ਛੱਡ ਦਿੰਦੇ ਨੇ। ਮੈਂ ਉਹਨਾਂ ਯੋਜਨਾਵਾਂ ਨੂੰ ਜਨਤਕ ਤੌਰ ਤੇ ਸਾਂਝਾ ਨਹੀਂ ਕਰਨ ਜਾ ਰਿਹਾ ਜੋ ਸਾਡੇ ਕੋਲ ਲਾਗੂ ਕਰਨ ਤੇ, ਪਰ ਵਧੇਰੇ ਲਾਗੂ ਕਰਨ ਦਾ ਮਤਲਬ ਵਧੇਰੇ ਸਰੋਤ। ਤਾਂ ਅਮਰੀਕਾ ਤੋਂ ਕੈਨੇਡਾ ਵਿੱਚ ਦਾਖਲ ਹੋਣ ਵਾਲੇ ਇੱਛਾ ਰੱਖਣ ਵਾਲੇ ਲੋਕਾਂ ਦੇ ਸੰਭਵੀ ਵਾਧੇ ਦੀ ਉਮੀਦ ਵਿੱਚ ਯੂ ਐਸ ਕੈਨੇਡਾ ਸਰਹੱਦ ਤੇ ਵਾਧੂ ਸਰੋਤ ਜੋੜਨ ਦੀ ਆਪਣੀ ਯੋਜਨਾ ਵਿਰੋਧੀ ਪਾਰਟੀਆਂ ਤੇ ਪ੍ਰਾਂਤਾਂ ਦੁਆਰਾ ਸਰਕਾਰ ਤੇ ਦਬਾਅ ਪਾਇਆ ਗਿਆ। ਇੱਥੇ ਚੁਣੇ ਗਏ ਰਾਸ਼ਟਰਪਤੀ ਡੋਨਲਡ ਟਰੰਪ ਦੇ ਸਮੂਹ ਦੇਸ਼ ਨਿਕਾਲੇ ਦੀ ਸਹੁੰ ਖਾਧੀ ਹੈ। ਉਪ ਪ੍ਰਧਾਨ ਮੰਤਰੀ ਕ੍ਰਿਸਟੀਆ ਫਰੀਲੈਂਡ ਨੇ ਬੁੱਧਵਾਰ ਨੂੰ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਸਰਕਾਰ ਇਹ ਯਕੀਨੀ ਬਣਾਏਗੀ ਕਿ ਕੈਨੇਡਾ ਦੀਆਂ ਸਰਹੱਦਾਂ ਸੁਰੱਖਿਅਤ ਨੇ ਤੇ ਇਹ ਯਕੀਨੀ ਬਣਾਉਣ ਲਈ ਸਾਡੇ ਕੋਲ ਲੋੜੀਂਦੇ ਸਰੋਤ ਉਹ ਸੁਰੱਖਿਅਤ ਨੇ ਜੋ ਸੀ ਬੀ ਐਸ ਏ ਕੋਲ ਕਾਲਪਨਿਕ ਸਟਾਫਿੰਗ ਲੋੜਾਂ ਦੀ ਪੁਸ਼ਟੀ ਕਰੇਗਾ। ਸਰਕਾਰ ਦਾ ਕਹਿਣਾ ਹੈ ਕਿ ਸੀ ਬੀ ਐਸ ਏ ਨੇ ਦੋ ਹਜ਼ਾਰ ਉੱਨੀ ਤੋਂ ਦੋ ਹਜ਼ਾਰ ਵੀਹ ਤੱਕ ਗਿਆਰਾਂ ਹਜ਼ਾਰ ਚਾਰ ਸੌ ਚੁਤਾਲੀ ਹਟਾਏ, ਜੋ ਪਿਛਲੇ ਪੰਜ ਸਾਲਾਂ ਵਿੱਚ ਸਭ ਤੋਂ ਵੱਧ ਸੰਖਿਆ ਸੀ। ਗਲੋਬਲ ਨਿਊਜ਼ ਨੇ ਏਜੰਸੀ ਨੂੰ ਇਸ ਦੇ ਮੌਜੂਦਾ ਹਟਾਉਣ ਦੇ ਨੰਬਰਾਂ ਦਾ ਵੀ ਦੱਸਿਆ। ਹਾਲਾਂਕਿ ਇਸ ਸਾਲ ਦੇ ਸ਼ੁਰੂ ਵਿੱਚ ਸੰਸਦ ਵਿੱਚ ਪੇਸ਼ ਕੀਤੇ ਗਏ ਸੀ ਬੀ ਐਸ ਏ ਦੇ ਅੰਕੜੇ ਸੁਝਾਅ ਦਿੰਦੇ ਨੇ ਕਿ ਪਿਛਲੇ ਅੱਠ ਸਾਲਾਂ ਵਿੱਚ ਦੇਸ਼ ਨਿਕਾਲੇ ਦੀਆਂ ਚਿੱਠੀਆਂ ਪ੍ਰਾਪਤ ਕਰਨ ਵਾਲੇ ਜ਼ਿਆਦਾਤਰ ਲੋਕ ਕੈਨੇਡਾ ਵਿੱਚ ਰਹਿੰਦੇ ਨੇ, ਜਿਨ੍ਹਾਂ ਜਿਸ ਬਾਰੇ ਕੰਜ਼ਰਵੇਟਿਵ ਪਾਰਟੀ ਦਾ ਕਹਿਣਾ ਹੈ ਕਿ ਲਾਗੂ ਕਰਨ ਦੀ ਘਾਟ ਦਾ ਸੁਝਾਅ ਦਿੱਤਾ ਗਿਆ ਹੈ। ਪਿਛਲੇ ਮਹੀਨੇ ਜਦੋਂ ਮਿਲਰ ਨੇ ਪ੍ਰਧਾਨ ਮੰਤਰੀ justin trudeau ਨਾਲ ਰਲ ਕੇ ਘੋਸ਼ਣਾ ਕੀਤੀ ਕਿ ਉਹ ਅਗਲੇ ਸਾਲ ਤੱਕ ਦੇਸ਼ ਵਿੱਚ ਨਵੇਂ ਸਥਾਈ ਨਿਵਾਸੀਆਂ ਦੀ ਗਿਣਤੀ ਵਿੱਚ ਇੱਕੀ ਪਰਸੈਂਟ ਦੀ ਕਟੌਤੀ ਕਰ ਰਹੇ ਨੇ, ਤਾਂ ਉਹ ਅਜਿਹੀ ਯੋਜਨਾਵਾਂ ਪੇਸ਼ ਕੀਤੀਆਂ ਜੋ ਉਹਨਾਂ ਦਾ ਕਹਿਣਾ ਸੀ ਕਿ ਅਸਥਾਈ ਤੌਰ ਤੇ ਘਟਾ ਕੇ ਦੋ ਸਾਲ ਲਈ ਆਬਾਦੀ ਦੇ ਵਾਧੇ ਦੀ ਪ੍ਰਭਾਵਸ਼ਾਲੀ ਢੰਗ ਨੂੰ ਰੋਕ ਦੇਵੇਗਾ। ਆਮ ਵਸਨੀਕ ਜਿੱਥੇ ਪੰਜ ਆਬਾਦੀ ਦੇ ਦੋ ਪ੍ਰਤੀਸ਼ਤ ਤੋਂ ਘੱਟ ਨੇ। ਮਿਲਰ ਨੇ ਇਹ ਵੀ ਕਿਹਾ ਕਿ ਸਥਾਈ ਨਿਵਾਸ ਪ੍ਰੋਗਰਾਮ ਫੋਕਸ ਕਰਨਾ ਹੋਵੇਗਾ ਜੋ ਪਹਿਲਾਂ ਹੀ ਇੱਥੇ, ਅਤੇ ਬੁੱਧਵਾਰ ਨੂੰ ਇਹ ਕਿਹਾ ਕਿ ਇਸ ਦਾ ਮਤਲਬ ਹੈ ਕਿ ਵਿਦੇਸ਼ੀ ਕਰਮਚਾਰੀ ਪੂਲ ਤੋਂ ਡਾਈਂਗ ਮਤਲਬ ਅਸਥਾਈ ਵਰਕ ਪਰਮਿਟ ਵਾਲੇ ਬਹੁਤ ਸਾਰੇ ਬਾਅਦ ਵਿੱਚ ਸਥਾਈ ਨਿਵਾਸ ਦੇ ਦਾਅਵੇ ਕਰ ਸਕਦੇ ਨੇ। ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼, ਹੋਰ ਖਬਰਾਂ ਇਸੇ ਤਰ੍ਹਾਂ ਤੁਹਾਡੇ ਨਾਲ ਚੱਲਣਗੀਆਂ। ਦੇਸ਼ ਦੁਨੀਆ ਤਮਾਮ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aaj news wala ਦੇ ਨਾਲ।